ਅੱਗੋਂ ਫੋਨ ਮੈਨੂੰ ਕਰਨਾ।
ਬੇਇੱਜ਼ਤੀ ਕਰਾ ਲਓ ਸਾਡੀ।
ਕੀ ਸੁਜੈਸਟ ਕਰਨਾ?
ਮੈਂ ਤਾਂ ਬੋਲਦਾ ਹੁੰਦਾ।
ਹੋਰ ਕੀ, ਏਦਾਂ ਹੀ। ਤੇ ਅੱਜ ਜਾਣਾ ਸੀ ਨਵੀਂ ਗੱਡੀ ਦੇਖਣ, ਤੇ ਮੇਰੇ ਹਿਸਾਬ ਨਾਲ ਯਾਰ ਜਾਇਆ ਨਹੀਂ ਜਾਣਾ ਕਿ ਬਾਰਿਸ਼ ਕਾਫੀ ਹੋ ਗਈ ਆ ਤੇ ਥੋੜਾ ਜਿਹਾ ਮੀਂਹ ਹਟਿਆ। ਹੁਣ ਚੱਲਦੇ ਆ ਆਪਾਂ ਡੈਡੀ ਦੇ ਕੋਲ ਤੇ ਉੱਥੇ ਲੈਂਦੇ ਆ ਆਪਾਂ ਗੱਡੀ ਤੇ ਨਾਲ ਜਾਵਾਂਗੇ ਨਵੀਂ ਗੱਡੀ ਦੇਖਣ। ਲੋ ਜੀ, ਤੇ ਜਿਹੜਾ ਮੀਂਹ ਪਿਆ ਨਾ ਦਸ ਪੰਦਰਾਂ ਮਿੰਟ ਹੀ ਪਿਆ ਵਾ, ਤੇ ਜਿਹੜਾ ਪਿਆ ਵਾ ਨਾ ਬਹੁਤ ਜ਼ਬਰਦਸਤ ਪਿਆ ਵਾ, ਮਿੰਟੋ ਮਿੰਟ ਪਾਣੀ ਪਾਣੀ ਕਰਤਾ ਤੇ ਮਸਾ ਪਾਣੀ ਆ ਗਿਆ। ਸਾਡੇ ਲੁਧਿਆਣੇ ਦਾ ਮੇਨ ਚੌਂਕ ਸਮਰਾਲਾ ਚੌਂਕ, ਇੱਥੇ ਸਾਰੇ ਲੋਕ ਨਿਕਲਦੇ ਚੰਡੀਗੜ੍ਹ ਜਾਣਾ ਹੈ। ਫਾਦਰ ਸਾਹਿਬ ਕੋਲ ਵੀ ਆ ਗਏ ਆਪਾਂ ਤੇ ਗੱਡੀ ਦੀ ਚਾਬੀ ਲਈਏ। ਚਲੋ ਜੀ, ਗੱਡੀ ਚਾਬੀ ਆ ਗਈ ਆਪਣੇ ਹੱਥ, ਤੇ ਉਧਰੋਂ ਤਾਂ ਨਿਕਲਿਆ ਨਹੀਂ ਜਾਣਾ ਯਾਰ, ਇੱਧਰ ਹੀ ਵੜਿਆ ਜਾਊ। ਇਹ ਬਹੁਤ ਵਿੱਚ ਜੇ ਕਰਕੇ ਲਾਈ ਹੋਈ ਸੀ ਗੱਡੀ। ਇਸ ਟਾਈਮ ਸ਼ੀਸ਼ੇ ਦੇਖੋ ਪੂਰੇ ਇਸ ਟਾਈਮ ਅੰਦਰੋਂ ਹੋਏ ਹੋਏ ਆ ਧੁੰਦਲੇ। ਆਜੋ ਭਾਜੀ, ਆਜੋ ਜੀ ਮਹਾਰਾਜ, ਤੁਹਾਡੇ ਅੱਗੇ ਕਿੱਥੇ ਟਿਕ ਜਾਂਗੇ ਫੋਰਚੂਨਰ ਸਾਹਿਬ। ਅਸੀਂ ਇੱਧਰ ਵਾਲਾ ਵੀ ਲੋਕ ਲਾ ਹੀ ਦੇਈਏ ਯਾਰ, ਬੱਚੇ ਬੜੇ ਸ਼ਰਾਰਤੀ ਇੱਥੇ ਦੇ ਸਾਡੇ। ਗੱਡੀ ਜਾਊਂਗਾ ਨਹੀਂ ਨਾ, ਇਹਨਾਂ ਛੇਤੀ ਆਣਾ ਨਹੀਂ, ਜਿੱਦਾਂ ਹੀ ਹੋਰਨ ਵਜਾਏ ਨਾ ਦੋ ਦਿਨ ਇਹਨਾਂ ਭੱਜੇ ਭੱਜੇ ਆਣਾ। ਹਰ ਮੋੜ ਦਾ ਲੈ ਲਓ। ਮੈਂ ਗੱਲਾਂ ਗੱਲਾਂ ਜਰਾ ਮੋੜ ਹੀ ਲੈ ਗਿਆ ਗੱਡੀ ਦੇ ਵਿੱਚ। ਚਲੋ ਫਿਰ ਗੱਲਾਂ ਗੱਲਾਂ ਜਰਾ ਮੋੜ ਹੀ ਲੈ ਗਿਆ ਗੱਡੀ 'ਚ। ਚਲੋ ਆਜੋ, ਮੰਮੀ ਨੂੰ ਟੀਵੀ ਲਾ ਦੀ ਪਹਿਲਾਂ ਯਾਰ। ਚਲੋ ਚਲੋ ਛੇਤੀ ਆਜੋ। ਬਾਕੀ ਜਿੰਨਾ ਮੀਂਹ ਪਿਆ ਨਾ ਤੇ ਉਨੀ ਜਾਈ ਧੁੱਪ ਵੀ ਚੜ ਗਈ ਆ। ਲਓ ਜੀ ਆਜੋ। ਤਿੰਨ ਸੌ ਬਾਈ ਕੱਢੀ ਬਾਬਾ। ਵੇਖ ਲਓ, ਫਾਦਰ ਸਾਹਿਬ ਦੀ ਗੱਡੀ ਲੈ ਕੇ ਜਦੋਂ ਜਾਣਾ ਹੁੰਦਾ ਨਾ, ਸਾਨੂੰ ਤੇਲ ਪਾਉਣਾ ਪੈਂਦਾ ਪੱਲਿਓਂ। ਹੈ ਸਾਡੀ ਗੱਡੀ ਆ।
ਤੇ ਆਪਣੀ ਗੱਡੀਆਂ ਵਿੱਚ ਤੇਲ ਵੀ ਤਾਂ ਆਪਾਂ ਹੀ ਪਾਵਾਂਗੇ।
ਸਹੀ ਗੱਲ, ਆਪਣੀ ਗੱਡੀ ਸਾਨੂੰ ਜਦੋਂ ਜਾਣਾ, ਡੈਡੀ ਨੇ ਜਦੋਂ ਜਾਣਾ ਉਦੋਂ ਅਲੱਗ ਚੀਜ਼ ਹੈਗੀ ਆ, ਜਦੋਂ ਅਸੀਂ ਜਾਣਾ ਸੀ ਸਾਨੂੰ।
ਅੱਗੋਂ ਫੋਨ ਮੈਨੂੰ ਕਰਨਾ।
ਬੇਇੱਜ਼ਤੀ ਕਰਾ ਲਓ ਸਾਡੀ।
ਇਹ ਲਵਲੀ ਦਾ ਕਸੂਰ ਹੈ ਬਈ, ਲਵਲੀ ਨੇ ਨਹੀਂ ਦੱਸਿਆ ਹੈਗਾ ਵਾ।
ਉਹ ਯਾਰ ਮੈਨੂੰ ਨਹੀਂ ਪਤਾ ਸੀਗਾ, ਮੇਰੇ ਦਿਮਾਗ 'ਚ ਹੀ ਨਹੀਂ ਸੀਗੀ ਯਾਰ।
ਗਲਤ ਗੱਲ ਆ।
ਅਸੀਂ ਕਿਹਾ ਚਲੋ ਰਾਸ਼ਨ ਲੈਣ ਚੱਲੇ ਆ, ਤੇ ਇਹ ਨਾਰਮਲੀ ਜੀਜੂ ਐਂ ਹੀ ਪਰਨਾ ਬੰਨ੍ਹਿਆ ਸੀ, ਤੇ ਇਹ ਕਹਿੰਦੇ ਅਸੀਂ ਤਿਆਰ ਹੋ ਕੇ ਆਣਾ ਸੀ ਪੂਰਾ ਹੀ ਐਨ।
ਅਸੀਂ ਵੀ ਨਾਰਮਲੀ ਸਮਾਨ ਲੈਣ ਨਿਕਲ ਆਏ ਸੀ। ਐਦਾਂ ਥੋੜੀ ਹੁੰਦਾ ਵਾ ਵੀ।
ਚਲੋ ਮੈਂ ਵੀ ਉੱਤਰ ਜਾ।
ਹਾਈ ਹੋ ਗਈ, ਹਾਈ ਬਣਾਉਂਦੀ ਪਈ ਸੀ, ਪੜ੍ਹਦੀ ਨਹੀਂ ਪਈ ਸੀਗੀ।
ਕੀ ਹੋਇਆ ਇਸ਼ੂ, ਕਿੱਥੇ ਆਈ ਹੋ ਗਈ ਪੁੱਤ?
ਹਾਈ।
ਕਹੇ ਥਾਰ ਵੀ ਲੈ ਕੇ ਦੇਣੀ ਆ ਮੈਂ, ਇਹ ਸੁਪਨਾ ਆਇਆ ਦਾ, ਕਹਿੰਦੇ ਬੁੱਢੇ ਹੋ ਜਾਈਏ ਲੈ ਕੇ ਜ਼ਰੂਰ ਦਊਂਗੇ।
ਬਾਈ ਦਾ ਥਾਰ ਪੁਰਾਣੀ ਹੋਈ, ਲੈ ਕੇ
ਨਵੀਂ ਹੋਵੇ ਤਾਂ ਚਾਹੇ ਪੁਰਾਣੀ ਹੋਵੇ, ਹੈ ਲੈ ਕੇ ਦੇਣੀ ਆ।
ਹਾਂ, ਲੈ ਕੇ
ਕੁੱਤਰੇ ਵਰਗੀਆਂ ਟੇਢੀਆਂ, ਪਰ ਤੂੰ ਮੇਰੀਆਂ।
ਵਧੀਆ ਲੱਗੀ ਕਿ ਨਹੀਂ?
ਨਾਈਸ। ਤੁਹਾਨੂੰ ਦੱਸੋ ਕਿੱਦਾਂ ਦੀ ਲੱਗੀ?
ਪਰ ਯਾਰ ਦੱਸਾਂ ਕੀ ਹੁੰਦਾ ਵਾ, ਜਦੋਂ ਆਪਾਂ ਨਵੀਂ ਗੱਡੀ ਦੇਖਦੇ ਆ ਨਾ, ਉਹ 'ਚ ਹਲੇ ਆਪਾਂ ਐਡਜਸਟ ਨਹੀਂ ਹੋਏ ਹੁੰਦੇ ਚੰਗੀ ਤਰ੍ਹਾਂ, ਤਾਂ ਕਰਕੇ ਥੋੜੀ ਜਿਹੀ ਉਹ ਲੱਗਦੀ ਆ। ਹੁਣ ਆਪਾਂ ਆਪਣੀ ਗੱਡੀ 'ਚ ਆਏ, ਮੈਨੂੰ ਉਹਦੀਆਂ ਸੀਟਾਂ ਥੋੜ੍ਹੀਆਂ ਖੁੱਲੀਆਂ ਲੱਗਦੀਆਂ ਵਾ। ਇਹ ਥੋੜੀ ਜਿਹੀ ਮੈਨੂੰ ਨਾ ਜਿੱਦਾਂ ਕਿ ਥੋੜੀ ਜਿਹੀ ਲੱਗ ਰਹੀ ਹੈ ਕਿ ਹਾਂ ਵੀ ਗੱਡੀ ਨਾ ਕੰਜਸਟਡ ਆ। ਵੈਸੇ ਮੇਰੇ ਕੋਲ ਹੈਗੀ ਆ ਸਵਿਫਟ ਟੂਰ ਹੈਗੀ ਆ, ਡਿਜ਼ਾਇਰ, ਸਵਿਫਟ ਟੂਰ ਡਿਜ਼ਾਇਰ, ਪਰ ਇਹ ਠੀਕ ਆ, ਗੱਡੀ ਘੈਂਟ ਹੈਗੀ ਯਾਰ। ਵੀਡੀਓਜ਼ ਵਗੈਰਾ ਮੈਂ ਦੇਖੀਆਂ, ਪਹਿਲਾਂ ਤਾਂ ਇੱਦਾਂ ਆਇਆ ਨਹੀਂ, ਮੈਂ ਕਾਫੀ ਵੀਡੀਓ ਦੇਖੀਆਂ ਵਾ। Fronx ਬਹੁਤ ਇਸ ਟਾਈਮ ਵਿਕ ਰਹੀ ਆ। ਕੋਈ ਕਹਿੰਦਾ ਵਧੀਆ, ਕੋਈ ਕਹਿੰਦਾ, ਦੇਖੋ ਹਰੇਕ ਚੀਜ਼ ਤਾਂ ਸਾਰਿਆਂ ਦੇ ਵਿੱਚ ਵਧੀਆ ਨਹੀਂ ਮਿਲਦੀ ਹੈਗੀ, ਕੋਈ ਤਾਂ ਕੋਈ ਕਮੀ ਹੁੰਦੀ ਆ। ਬਾਕੀ ਠੀਕ ਆ, ਦੇਖਦੇ ਆ, ਹਾਲੇ ਤਾਂ ਪਲਾਨ ਬਣਾ ਰਹੇ ਆ। ਬਾਕੀ ਦੇਖੋ ਸ਼ਾਇਦ ਕਦੋਂ ਬਣਦਾ, ਜਲਦੀ ਬਣੂਗਾ ਵੈਸੇ। ਅੱਗੇ ਤੈਨੂੰ
ਤੁਸੀਂ ਸੁਜੈਸਟ ਕਰੋਗੇ ਕਿ ਗੱਡੀ ਲੈਣੀ ਚਾਹੀਦੀ ਹੈ ਵਾਲੀ ਕਿ ਨਹੀਂ ਲੈਣੀ ਚਾਹੀਦੀ?
ਸੁਜੈਸਟ ਵਾਲੇ ਆਪ ਨੂੰ ਨਹੀਂ ਪਤਾ ਕੀ ਸੁਜੈਸਟ ਕਰਨਾ।
ਮੈਂ ਤਾਂ ਬੋਲਦਾ ਹੁੰਦਾ।
ਇਹ ਮੇਰਾ ਕੈਮਰਾਮੈਨ ਬਣੀ ਸੀਗੀ, ਐ ਐ ਰੱਖ ਲੈਂਦੀ ਹੈ ਪੂਰਾ ਕੈਮਰੇ ਨੂੰ ਟੇਲ, ਜਿੱਦਾਂ ਕਿ ਉਹ ਵਿਆਹਾਂ 'ਚ ਨਹੀਂ ਇੱਕ ਜਗ੍ਹਾ ਲਾ ਦਿੰਦੇ ਹੁੰਦੇ ਕੈਮਰਾ। ਬਾਕੀ ਲੁੱਕ ਵਾਈਜ਼ ਯਾਰ ਗੱਡੀ ਬਹੁਤ ਵਧੀਆ ਲੱਗੀ ਮੈਨੂੰ, ਠੀਕ ਹੈਗੀ ਆ। ਇਹ ਇਹ ਜਿਹੜੀ ਗੱਡੀ ਹੈਗੀ ਆਟੋਮੈਟਿਕ ਆ ਫੁੱਲ, ਤੇ ਜਿਹੜੀ ਆਪਾਂ ਲੈਣੀ ਆਟੋਮੈਟਿਕ ਨਹੀਂ ਲੈਣੀ ਹੈਗੀ, ਉਹ ਮੈਨੂੰ ਨਹੀਂ ਵਧੀਆ ਲੱਗਦੀ ਆਟੋਮੈਟਿਕ। ਕਿੱਦਾਂ ਬਹਿ ਕੇ ਲੱਗਿਆ ਵਿੱਚ?
ਪਿੱਛੇ ਥੋੜਾ ਆਪਣੀ ਗੱਡੀ ਨਾਲੋਂ
ਵੈਸੇ ਮੈਂ ਨਹੀਂ ਪਿੱਛੇ ਬੈਠਾ, ਆਪਾਂ ਪਿੱਛੇ ਵੀ ਚੈੱਕ ਕਰਦੇ ਹਾਂ, ਬਹਿ ਕੇ ਦੇਖਦੇ ਹਾਂ। ਤੁਹਾਡੇ ਪਿੱਛੇ ਆ ਜਾ ਤੇ ਰਹਿਣ ਦੇ ਤੂੰ। ਪਿੱਛੇ ਨਾ ਹਾਈਟ ਘੱਟ ਹੈ ਇਹਦੀ।
ਉਹ ਤਾਂ ਵੀ ਹਾਈਟ ਘੱਟ ਹੈ।
ਆ ਦੇਖੋ ਨਾ, ਮਾੜੇ ਘੱਟ ਲੱਗ ਰਹੀ ਹੈ, ਕਾਫੀ ਜ਼ਿਆਦਾ ਹਾਈਟ ਘੱਟ ਲੱਗ ਰਹੀ ਆ।
ਨਵੀਂ ਵਰਗਾ ਨਹੀਂ ਬੈਠ ਸਕਦਾ।
ਲੰਬਾ ਬੰਦੇ ਨੂੰ ਔਖਾ ਹੋਊਗਾ। ਵੈਸੇ ਠੀਕ ਆ, ਜਦੋਂ ਬੰਦਾ ਇੱਦਾਂ ਬਹਿ ਜਾਊਗਾ ਫਿਰ ਤਾਂ ਨਹੀਂ ਕੋਈ ਦਿੱਕਤ, ਪਰ ਜਿੱਦਾਂ ਥੋੜਾ ਲੱਗੂਗਾ ਉਹਨੂੰ, ਆਊਟ ਲੱਗੂਗਾ ਜਦੋਂ ਬਾਹਰ ਅੰਦਰ ਨਿਕਲੂਗਾ ਨਾ। ਇਹ ਹਾਈਟ ਦੀ ਵੀਡੀਓ ਮੈਂ ਵੀ ਦੇਖੀ ਸੀ, ਉਹਦੇ ਵਿੱਚ ਵੀ ਹਾਈਟ ਉਹ ਮੇਜ਼ਰ ਕਰ ਰਹੇ ਸੀਗੇ, ਪਰ ਠੀਕ ਹੈ ਵੀ ਆ। ਬਾਕੀ ਯਾਰ ਜੇ ਤੁਸੀਂ ਬਜਟ ਦੇ ਵਿੱਚ ਲੈਣੀ ਆ ਫਿਰ ਤਾਂ ਯਾਰ ਇਦਾਂ ਹੀ ਹੁੰਦਾ ਹਨਾ, ਕੋਈ ਤਾਂ ਕੋਈ ਕਮੀ ਮੈਂ ਕਿਹਾ ਨਾ ਹੁੰਦੀ ਆ ਕਿਸੇ ਨਾ ਕਿਸੇ ਚੀਜ਼ ਦੇ ਵਿੱਚ। ਇਹ ਥੋੜਾ ਜਿਹਾ ਨਾ ਸਿੰਪਲ ਲੁੱਕ ਹੀ ਲੱਗਦੀ ਹੈ, ਥੋੜੀ ਜਿਹੀ ਲੱਗਦੀ ਆ ਮਸਕੂਲਰ ਟਾਈਪ ਹਨਾ, ਐਲਈਡੀਆਂ ਵਗੈਰਾ ਜ਼ਿਆਦਾ ਆ ਜਾਂਦੀਆਂ, ਕਾਫੀ ਆ ਜਾਂਦੀ ਆ। ਕਿਹੜੀ ਗੱਡੀ ਲੈਣੀ ਆ? ਆਹ ਲੈਣੀ ਆ? ਆ ਜਾ ਆ ਜਾ ਜਲਦੀ ਚੱਲ। ਬਾਕੀ ਯਾਰ ਆ ਵੀ ਗੱਡੀ ਘੈਂਟ ਆਈ ਗ੍ਰੈਂਡ ਵਿਟਾਰਾ। ਸਪੇਸ ਦੀ ਵਾਈਜ਼ ਕਰੀਏ, ਚਲੋ ਮਹਿੰਗੀ ਤਾਂ ਹੈਗੀ ਆ, ਪਰ ਸਪੇਸ ਵੀ ਵਧੀਆ ਇਹਦੇ 'ਚ ਨਾ, ਹਨਾ।
ਲੁੱਕ ਸੋਹਣੀ ਲੱਗੀ ਨਾ ਗ੍ਰੈਂਡ ਵਿਟਾਰਾ ਦੀ।
ਠੀਕ ਆ, Fronx ਆਪਣੀ ਜਗ੍ਹਾ ਵਾ, ਆਪਣੀ ਜਗ੍ਹਾ ਵਾ, ਪਰ ਉਹੀ ਆ ਨਾ, ਜਿੰਨੇ ਪੈਸੇ ਆਪਾਂ ਵੱਧ ਭਰਾਂਗੇ ਤਾਂ ਉਨਾ ਬੈਸਟ ਆ। ਉਹ ਪੰਦਰਾਂ ਸੌ, ਇਹ ਇਹ ਪੰਦਰਾਂ ਸੌ ਆ, ਉਹ ਬਾਰਾਂ ਸੌ ਸੀਸੀ ਆ।
ਇਹ ਪੰਦਰਾਂ ਸੌ ਸੀਸੀ ਹੈ, ਉਹ ਬਾਰਾਂ ਸੌ ਸੀਸੀ ਹੈ।
ਬਾਕੀ ਦੇਖੋ ਕੀ ਮੂਡ ਬਣਦਾ। ਕੀ ਹੋਇਆ? ਚੱਲ ਬਾਹਰ ਹੈਗੀ ਆਪਣੀ, ਬਾਹਰ ਲੱਗੀ ਆ ਪੁੱਤ, ਬਾਹਰ ਖੜੀ ਹੋਈ ਆ ਨਾ ਆਲੇ ਭਾਬੀ।
ਆਈ ਗੱਡੀ ਉਹਦੀ ਖਵਾ ਲੈ, ਚਲਾ ਗੱਡੀ ਚਲਾਈਏ।
ਲੈ ਹਾਂ, ਉਹ ਬਾਹਰ ਲੱਗੀ ਹੋਈ ਆ, ਇਹਦੇ ਨਾਲ ਦੀ ਬਾਹਰ ਖੜੀ।
ਆ ਰਹੀ ਆ ਉਹਦੀ ਉਹਦੀ ਬਾਹਰ ਬਾਹਰ ਉਹਦੀ ਅੱਗੇ ਕੌਣ ਬੈਠੇਗਾ?
ਚਲੋ
ਉਹਦੀ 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 ਆਈ ਵਰਗੀ ਉਹਦੀ
ਚੱਲ ਚੱਲ ਚੱਲ। ਭਾਈ ਪੁੱਤ ਨੂੰ ਆਹ ਗੱਡੀ ਪਸੰਦ ਆ ਗਈ ਸਾਡੇ।
ਉਹ ਰੋਣ ਲੱਗੀ ਸਾੜਾ ਲੈ ਭਰਾਵਾ।
ਮੇਰੇ ਪੁੱਤ ਨੂੰ ਗੱਡੀ ਪਸੰਦ ਆ ਗਈ ਸੀ, ਉਹ ਕਹਿੰਦੀ ਲੈ ਕੇ ਹੀ ਜਾਣੀ ਆ ਜੋ ਮਰਜ਼ੀ ਹੋਵੇ।
ਆ ਲਈ
ਦਿਲ ਤਾਂ ਮੇਰਾ ਵੀ ਕਰ ਰਿਹਾ ਸੀ, ਮੈਂ ਕੀ ਕਰਾਂ ਪੁੱਤ ਦੱਸ।
ਹੈ ਨਾ, ਜਿਹੜਾ ਜਾਣ ਪਛਾਣ ਉਹਨੂੰ ਫੋਨ ਕਰ ਲਓ।
ਕਿਹੜੀ ਵਧੀਆ ਲੱਗੀ ਸਹੀ ਦੱਸਿਓ।
ਗ੍ਰੈਂਡ ਵਿਟਾਰਾ।
ਹਾਂ ਸਹੀ ਗੱਲ ਆ,
ਮੈਨੂੰ ਵੀ ਗ੍ਰੈਂਡ ਵਿਟਾਰਾ ਹੀ ਲੱਗੀ ਆ ਯਾਰ। ਗ੍ਰੈਂਡ ਵਿਟਾਰਾ ਅਮਾਉਂਟ is
ਮੈਨੂੰ ਵੀ ਵੈਸੇ ਉਹੀ ਗੱਡੀ ਵਧੀਆ ਲੱਗੀ। ਕੀ ਤੈਨੂੰ ਕਿ ਨਹੀਂ ਉਹਦੇ ਨਾਲੋਂ? ਬਾਕੀ ਫਿਲਹਾਲ ਦੇਖ ਰਹੇ ਆਪਾਂ Hyundai ਦੀ Aura, ਘੈਂਟ ਆ ਯਾਰ ਗੱਡੀ ਆ ਵੀ Aura, ਇਹ ਤਾਂ ਤੁਸੀਂ ਦੇਖੀ ਹੋਣੀ ਆ, ਬਹੁਤ ਚੱਲਦੀ ਪਈ ਆ ਨਾ। ਠੀਕ ਆ ਗੱਡੀ ਇਹ ਵੀ ਆ, ਪਰ ਇਹ ਆ ਕਿ Fronx ਨਾਲੋਂ ਕਾਫੀ ਜ਼ਿਆਦਾ ਉਹ ਹੈਗੀ ਆ ਇਹ। ਕਿੱਦਾਂ ਹਾਂਜੀ ਮਹਾਰਾਜ, ਮੈਂ ਤਾਂ
ਐਕਸਟਰਾ ਦੇਖੋ ਕਿਤੇ, ਮੈਨੂੰ ਐਕਸਟਰਾ ਵੀ ਸਹੀ ਲੱਗ ਰਹੀ ਹੈ।
ਐਕਸਟਰਾ ਚ ਬਹਿ ਕੇ ਦੇਖ, ਬਹਿ ਕੇ ਦੇਖ ਐਕਸਟਰਾ।
ਕਿੱਦਾਂ?
ਸਪੇਸ ਉਹਦੇ ਨਾਲੋਂ ਇਹਦੀ ਸਪੇਸ ਅੱਛੀ ਲੱਗ
ਹਾਂ, ਇਹਦੀ ਤਾਂ ਦੇਖੀ ਰਹੀ ਆ, ਬਾਹਰੋਂ ਵੀ ਦਿਖ ਰਹੀ ਆ ਇਹਦੀ ਆ।
ਰਹੀ, ਸਪੇਸ ਅੱਛੀ ਲੱਗ ਰਹੀ ਆ।
ਕਿਆ ਵਧੀਆ ਲੱਗ ਰਹੀ ਹੈ ਇਹਦੀ ਸਪੇਸ।
ਮਨਦੀਪ, ਦੋ ਮਿੰਟ ਆਇਓ।
ਇਹ ਵੀ ਇਹ ਵੀ ਖੁੱਲੀ ਆ।
ਹੂੰ
ਉਹਨੂੰ ਲਿਆ, ਉਹਨੂੰ ਲਿਆ
ਜਸ਼ਨ,
ਠੀਕ ਲੱਗ ਰਹੀ ਹੈ ਨਾ
ਯਾਰ।
ਐਕਸਟਰਾ ਵੀ ਅੱਛੀ
ਇਹ?
ਅੱਜ ਉਹਦੇ ਨਾਲ ਜ਼ਿਆਦਾ ਖੁੱਲੀ ਹੈ।
ਉਹਦੇ ਨਾਲੋਂ ਖੁੱਲੀ ਲੱਗੀ ਰਿਹਾ, ਕਾਫੀ ਖੁੱਲੀ ਆ।
ਇਹ ਜ਼ਿਆਦਾ ਵਧੀਆ ਲੱਗਦੀ ਆ।
ਮੈਂ ਕਹਿੰਦਾ ਮੇਰੀ ਸੁਣਦਾ ਕੌਣ ਹੈ?
ਉਹ ਯਾਰ ਖੁੱਲੀ ਹਰ ਚੀਜ਼ ਦੇਖਣੀ ਪੈਣੀ ਨਾ ਜੀਜੂ।
ਨਹੀਂ, ਇਹ ਅੱਛੀ ਹੈ,
ਸਾਰੇ ਅੰਦਰ ਆਪ ਤੂੰ ਆ ਜਾ।
ਮੈਂ ਉਹ ਨਹੀਂ ਕਹਿ ਰਿਹਾ, ਦੇਖੋ।
ਇੰਟੀਰੀਅਰ ਵੀ ਵਧੀਆ ਇਹਦਾ।
ਹਾਂ
ਉਹਦੇ ਨਾਲ ਜ਼ਿਆਦਾ ਫੀਲਿੰਗ ਵਧੀਆ ਆ ਰਹੀ ਹੈ। ਉਹਦੇ ਨਾਲ ਦੇਸੀ ਜਿਹਾ ਲੱਗਦਾ ਸੀ ਆ ਚੀਜ਼ ਨਾ ਅੱਗੇ।
ਕੀ ਯਾਰ ਐਕਸਟਰਾ ਹਾਂ ਜੀਜੂ ਦੇਖ ਰਹੇ ਸੀਗੇ, ਪਰ ਆਪਾਂ ਥੋੜੀ ਗੱਡੀ ਉੱਤਰ ਜਾ, ਉੱਤਰ ਜਾ ਛੇਤੀ।
ਮੈਂ ਕਿਹਾ ਉਹ ਸੈਂਡਲ ਪਾਉਣ ਲੱਗੀ ਆ।
ਫਿਲਹਾਲ ਆਏ ਆ ਜੀ ਆਪਾਂ ਡੀ ਮਾਰਟ। ਉਹ ਯਾਰ
ਤੇ ਸੈਂਡਲ ਪਾ
ਸਹੀ ਗੱਲ ਆ, ਕਹਿੰਦੇ ਹਾਂ ਵੀ ਗੱਡੀ 'ਚ ਬੈਠੇ ਨਜ਼ਾਰਾ ਆ ਗਿਆ ਕਹਿੰਦੇ ਸਾਨੂੰ। ਮੈਂ ਕਿਹਾ ਜੇ ਗੱਡੀ 'ਚ ਆਪਾਂ ਬਹਿ ਹੀ ਗਏ ਆ ਤੇ ਫਿਰ ਇਹ ਹੁੰਦਾ ਕਿ ਘਰੇ ਹੀ ਲੈ ਜਾਈਏ ਫਟਾਫਟ ਗੱਡੀ। ਦੇਖਿਓ ਨੇ ਆਂਦੇ ਹੋਏ ਪੱਕਾ ਇੱਥੋਂ ਪੌਪਕੌਰਨ ਲੈਣੇ ਹੀ ਲੈਣੇ ਕਿਸੇ ਨੇ ਤਾਂ ਕਿਸੇ ਨੇ, ਇਹ ਕਦੇ ਵੀ ਖਾਲੀ ਨਹੀਂ ਗਏ। ਯਾਰ ਭੀੜ ਬਹੁਤ ਹੋਈ ਹੋਈ ਆ ਨਾ
ਉਹ ਰਾਤ ਸ਼ਾਮ ਵੀ ਤਾਂ ਹੋਰ ਵੀ
ਹੂੰ। ਲੋ ਜੀ, ਓਏ ਓਏ ਹੋਏ, ਜ਼ਿਆਦਾ ਹੀ ਭੀੜ ਆ ਯਾਰ, ਭੀੜ ਹੀ ਬਹੁਤ ਅੱਜ। ਅੱਛਾ ਇਹਨੇ ਜਦੋਂ ਵੀ ਆਣਾ ਨਾ ਇਹਨੇ ਬੋਲ ਲੈਣੀ ਆ, ਇਹਨੇ ਕਹਿਣਾ ਆਹ ਬੋਲ ਦੇ ਦਿਓ, ਉਹ ਬੋਲ ਦੇ ਦਿਓ। ਆਹ ਸੈਕਸ਼ਨ ਇਹਨੂੰ ਬਹੁਤ ਵਧੀਆ ਲੱਗਦਾ ਬੋਲ ਵਾਲਾ।
ਬਿੱਲ ਸੰਭਾਲ ਲੈ, ਕੋਈ ਜੇਬ ਚ ਪਾ ਲਾ।
ਬਾਹਰ ਆਂਦੀ ਕੁਰਕੁਰੇ ਦਾ ਪੈਕਟ ਪਹਿਲਾਂ ਖੋਲ ਗਿਆ, ਸਵੇਰ ਦੀ ਅਸੀਂ ਖਾਧੀ ਹੋਈ ਦੇ ਇੱਧਰ ਤੇ ਸਵੇਰ ਦੀ ਯਾਰ ਰੋਟੀ ਖਾਧੀ ਹੋਈ ਆ, ਨਿਕਲ ਕੇ ਗੱਡੀ ਦੇਖਣ ਗੱਦੀ, ਉਹ ਟਾਈਮ ਬਹੁਤ ਲੱਗ ਗਿਆ ਤੇ ਖਾਦਾ ਪੀਤਾ ਨਹੀਂ ਕੁਛ।
ਅੱਜ ਆਏ ਆ ਨਜ਼ਾਰੇ ਲੈਣ ਨੂੰ, ਆਪਾਂ ਲਈ ਜਾਂਦੇ ਆ।
ਓਏ ਹੋਏ ਚੱਕਰ ਆਏ ਨੇ ਉਹਨੂੰ। ਪਰ ਪਾ ਲਿਆ, ਓਕੇ ਉਹ ਵੀ ਰੱਖਣਾ। ਲੋ ਜੀ ਆਹ ਡਸਟਬਿਨ ਦੇ ਵਿੱਚ ਬਾਕੀ ਸਮਾਨ ਪਾ ਲਿਆ।
ਸੈਂਡਲ ਗਏ ਆ। ਬਿੱਲ ਵੀ ਇਹਦੇ ਚ ਰੱਖਦਾ ਮੈਂ।
ਫੇਵਰਟ ਹੈਗੀ ਰੁਮਾਲੀ ਰੋਟੀ ਤੇ ਮਸਾਲਾ ਚਾਹ, ਤੇ ਉਧਰ ਆਪਣਾ ਬੁਲਟਸ ਵਗੈਰਾ ਕਰਾ ਰਹੇ ਆ। ਸੌਰੀ ਪੂਰੀ ਇਸ ਟਾਈਮ ਸਾਰੇ, ਪਰ ਖਾਣਾ ਪੀਣਾ ਨਹੀਂ ਘਟਦਾ ਕਿਸੇ ਦਾ, ਕਿ ਨਹੀਂ? ਜਿੰਨੀ ਮਰਜ਼ੀ ਬਾਰਿਸ਼ ਪੈਂਦੀ ਹੋਵੇ, ਕਿ ਨਹੀਂ, ਹੈਨਾ? ਮੇਰੇ ਰੌਣਕ ਪੂਰੀ ਲੱਗੀ ਹੋਈ ਹੈ ਬਾਰਿਸ਼ ਵਾਲੇ ਮੌਸਮ 'ਚ। ਤੇ ਹੁਣ ਚੱਲੀਏ ਘਰੇ, ਇੱਕ ਹਨੇਰਾ ਪੈ ਗਿਆ ਵਾ ਤੇ ਫਿਲਹਾਲ ਚੱਲੇ ਆ ਘਰੇ।
ਹਲੋ
ਟਾਟਾ ਬਾਏ ਬਾਏ, ਮਿਲਦੇ ਤੁਹਾਨੂੰ ਅਗਲੇ ਬਲੌਗ 'ਚ।
ਘਰ।